ਮੈਂ ਇੱਕ ਵੀਡੀਓ ਵੇਖ ਰਹੀ ਸੀ ਜਿਸ ਵਿੱਚ ਦੱਸਿਆ ਗਿਆ ਕਿ ਕੈਨੇਡਾ ਦੇ ਆਰਥਿਕ ਹਾਲਾਤ ਹੁਣ ਪਹਿਲਾਂ ਵਰਗੇ ਨਹੀਂ ਰਹੇ। ਇੰਨੇ ਕੁਦਰਤੀ ਸਰੋਤ ਹੋਣ ਦੇ ਬਾਵਜੂਦ ਵੀ ਉੱਥੋਂ ਦੇ ਲੋਕ ਜ਼ਿਆਦਾ ਤਰਜੀਹ ਅਮਰੀਕਾ ਜਾਣ ਨੂੰ ਦੇ ਰਹੇ ਨੇ ਅਤੇ ਪਿਛਲੇ ਕੁਝ ਸਾਲਾਂ ਤੋਂ ਕੈਨੇਡਾ ਵਿੱਚ ਇੰਨੀ ਗਰੋਥ ਵੀ ਵੇਖਣ ਨੂੰ ਨਹੀਂ ਮਿਲ ਰਹੀ, ਜਿਸ ਕਾਰਨ ਮਹਿੰਗਾਈ ਅਤੇ ਬੇਰੁਜ਼ਗਾਰੀ ਵਿੱਚ ਭਾਰੀ ਵਾਧਾ ਵੇਖਣ ਨੂੰ ਮਿਲ ਰਿਹਾ ਹੈ। ਪਰ ਮੇਰਾ ਮੰਨਣਾ ਹੈ ਕਿ ਇਸ ਦੇ ਬਾਵਜੂਦ ਵੀ ਕੈਨੇਡਾ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਕੁਦਰਤ ਨੇ ਕੈਨੇਡਾ ਨੂੰ ਕਈ ਤਰ੍ਹਾਂ ਦੇ ਮਿਨਰਲ, ਸੋਨਾ, ਹੀਰੇ, ਰਤਨ, ਯੂਰੇਨੀਅਮ ਵਰਗੇ ਕੀਮਤੀ ਤੋਹਫਿਆਂ ਨਾਲ ਨਵਾਜਿਆ ਹੋਇਆ ਹੈ। ਇਹ ਦੇਸ਼ ਅਜੇ ਵੀ ਵਿਕਸਿਤ ਦੇਸ਼ਾਂ ਦੀ ਪ੍ਰਮੁੱਖ ਸੂਚੀ ਵਿੱਚ ਸ਼ਾਮਿਲ ਹੈ। ਸਾਫ਼ ਸਫਾਈ ਅਤੇ ਕ੍ਰਾਈਮ ਫ੍ਰੀ ਪੱਖੋਂ ਪਹਿਲੇ ਪ੍ਰਮੁੱਖ ਬਾਰਾਂ ਦੇਸ਼ਾਂ ਵਿੱਚ ਸ਼ਾਮਿਲ ਹੈ। ਨਾਟੋ ਵਰਗੇ ਅਮੀਰ ਦੇਸ਼ ਲੋੜ ਪੈਣ ਤੇ ਇਸ ਦੀ ਫੌਜੀ ਤੇ ਆਰਥਿਕ ਮਦਦ ਦੇਣ ਲਈ ਸਦਾ ਤਿਆਰ ਬੈਠੇ ਨੇ। ਘੱਟ ਖਰਚੇ ਵਿੱਚ ਕੁਆਲਿਟੀ ਤੇ ਐਜੂਕੇਸ਼ਨ ਦੇਣ ਵਾਲਾ ਇਹ ਦੇਸ਼ ਅਜੇ ਵੀ ਇੰਟਰਨੈਸ਼ਨਲ ਸਟੂਡੈਂਟਸ ਦੀ ਪਸੰਦ ਬਣਿਆ ਹੋਇਆ ਹੈ, ਕਿਉਂਕਿ ਇੱਥੇ ਬਾਕੀ ਵਿਕਸਿਤ ਦੇਸ਼ਾਂ ਦੇ ਮੁਕਾਬਲੇ ਪੀਆਰ ਲੈਣੀ ਸੌਖੀ ਹੈ। ਬਿਜਲੀ, ਪਾਣੀ, ਹੈਲਥ, ਐਜੂਕੇਸ਼ਨ, ਟਰਾਂਸਪੋਰਟ ਆਦਿ ਦਾ ਵਧੀਆ ਪ੍ਰਬੰਧ ਹੋਣ ਕਰਕੇ ਲੋਕਾਂ ਦੀ ਕੁਆਲਿਟੀ ਆਫ ਲਾਈਫ ਵੀ ਚੰਗੀ ਹੈ। ਪਰ ਹਾਂ, ਇਹ ਗੱਲ ਜ਼ਰੂਰ ਮੰਨਣਯੋਗ ਹੈ ਕਿ ਇੱਥੋਂ ਦਾ ਵੈਦਰ ਬਹੁਤ ਖਰਾਬ ਰਹਿੰਦਾ ਹੈ, ਕੜਾਕੇ ਦੀ ਠੰਡ ਪੈਂਦੀ ਹੈ, ਪਰ ਇਸ ਦੇ ਬਾਵਜੂਦ ਇਹ ਪਿਆਰਾ ਦੇਸ਼ ਨੈਚੁਰਲ ਬਿਊਟੀ ਨਾਲ ਬਹੁਤ ਭਰਪੂਰ ਹੈ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੈਨੇਡਾ ਦੇ ਸਥਾਨਕ ਲੋਕ ਆਪਣੇ ਹਸਮੁਖ ਸੁਭਾਅ ਅਤੇ ਫਰੈਂਡਲੀ ਐਟੀਟਿਊਡ ਦੇ ਮਾਲਕ ਹੋਣ ਕਰਕੇ ਪ੍ਰਵਾਸੀਆਂ ਨੂੰ welcome ਕਹਿਣ ਲਈ ਹਮੇਸ਼ਾ ਤਿਆਰ ਰਹਿੰਦੇ ਨੇ। ਸ਼ਾਇਦ ਇਹੋ ਕਾਰਨ ਹੈ ਕਿ ਬਾਕੀ ਵਿਕਸਿਤ ਦੇਸ਼ਾਂ ਦੇ ਮੁਕਾਬਲੇ ਇੱਥੇ ਨਸਲਵਾਦ ਬਹੁਤ ਘੱਟ ਹੈ। ਬੇਸ਼ੱਕ ਅੱਜ ਇੱਥੇ ਰੂਮਸ ਦੇ ਰੈਂਟ ਬਹੁਤ ਵੱਧ ਗਏ ਨੇ, ਪਰ ਫਿਰ ਵੀ ਯੂਕੇ ਅਤੇ ਅਮਰੀਕਾ ਦੇ ਮੁਕਾਬਲੇ ਕੁਝ ਘੱਟ ਪਾਏ ਜਾਂਦੇ ਨੇ। ਮੰਨਿਆ ਕਿ ਅੱਜ ਕੈਨੇਡਾ ਕੁਝ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਇਹ ਹਾਲਾਤ ਹਮੇਸ਼ਾ ਬਣੇ ਰਹਿਣਗੇ।